ਤੇ ਲੋ ਜੀ ਅੱਜ ਮੈਂ ਤੇ ਮੰਮੀ ਚੱਲੇ ਆ ਜੀ ਸਾਡੇ ਪਿੰਡ ਮੇਲਾ ਹੁੰਦਾ ਵਾ ਮੇਰੇ ਦਾਦਕੇ ਤੇ ਮੰਮੀ ਦੇ ਸਹੁਰੇ ਤੇ ਅਸੀਂ ਚੱਲੇ ਆ ਠੱਠੀ ਜਾਮਲ ਸਿੰਘ ਤੇ ਉੱਥੇ ਜਾ ਕੇ ਅਸੀਂ ਤੁਹਾਨੂੰ ਦਿਖਾਉਨੇ ਆ ਕਿ ਜਿਹੜਾ ਸਾਡਾ ਮੇਲਾ ਵਾ ਸਾਲ ਬਾਅਦ ਜਿਹੜਾ ਆਉਂਦਾ ਦੋ ਦਿਨ ਦਾ ਮੇਲਾ ਹੁੰਦਾ ਵਾ ਕੱਲ ਇੱਕ ਦਿਨ ਮੇਲਾ ਜਿਹੜਾ ਉਹ ਚੱਲ ਗਿਆ ਵਾ ਤੇ ਅੱਜ ਦਾ ਮੇਲਾ ਜਿਹੜਾ ਉਹ ਲਾਸਟ ਹੁੰਦਾ ਵਾ ਵੈਸੇ ਤਾਂ ਰਾਤ ਰਹੀ ਦੀ ਇਨਕੇ ਹੁੰਦੇ ਆ ਪਰ ਹੁਣ ਫਿਲਹਾਲ ਤੁਹਾਨੂੰ ਜਾ ਕੇ ਦਿਖਾਉਨੇ ਆ ਵੀ ਅੱਜ ਦਾ ਮਾਹੌਲ ਤੇ ਲੋ ਜੀ ਇਹ ਅਸੀਂ ਆਏ ਆ ਜੀ ਮੇਰੇ ਡੈਡ ਜੀ ਦੇ ਭੂਆ ਜੀ ਦੇ ਘਰ ਆ ਤੇ ਇਹਨਾਂ ਨੇ ਵੀ ਮਿਲੇ ਜਣਾ ਵਾ ਤੇ ਤੁਹਾਨੂੰ ਮੈਂ ਦਿਖਾਉਣਾ ਵਾ ਏਕਰਾਂ ਦੇ ਮੈਂ ਜੀਆ ਨੂੰ ਸਾਰਿਆਂ ਨੂੰ ਮਿਲ ਲਿਆ ਵਾ ਹੁਣ ਮੈਂ ਤੁਹਾਨੂੰ ਦਿਖਾਉਣਾ ਵਾ ਇਹ ਲੋ ਇਹਨਾਂ ਦਾ ਪੁਰਾਣਾ ਘਰ ਜੇ ਕਿ ਡੱਗਦੀ ਆ ਘੈਂਟ ਜ ਆ ਜੀ ਮੇਰੇ ਡੈਡ ਜੀ ਦੇ ਭੂਆ ਜੀ ਬੀਜੀ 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 ਨੂੰ ਸੁਣਦਾ ਨਹੀਂ ਹੈ ਬੀਜੀ ਹੈਲੋ ਹੈਲੋ ਕਰੋ ਹੈਲੋ ਕਰੋ ਹੈਲੋ ਹੈਲੋ ਕਰੋ ਇਦਾਂ ਕਰੋ ਹੈਲੋ ਹੀ ਬਲਾਗ ਚ ਆਉਂਦਾ ਜੀ ਤੁਸੀਂ ਵਲੌਗ ਚ ਆਉਂਦਾ ਜੀ ਇਹ ਆ ਪੀਵੀ ਤੇ ਚਲਾ ਕੇ ਵੇਖਾ ਕਰਨਾ ਮੜਕੇ ਅੱਛਾ ਹਾਂ ਸੁਣਿਆ ਕਿ ਨਹੀਂ ਸੁਣਿਆ ਨਹੀਂ ਨਾ ਹਾਂ ਸੁਣਿਆ ਗਿਆ ਹੈ ਵੀ ਟੀਵੀ ਚ ਲਾ ਕੇ ਵੇਖਣਾ ਹਾਂ ਸੁਣ ਗਿਆ ਜੀ ਤਾਇਆ ਜੀ ਇਹ ਆ ਜੀ ਮੇਰੇ ਮੇਰੇ ਡੈਡ ਜੀ ਦੇ ਭੂਆ ਜੀ ਦੇ ਮੁੰਡੇ ਮੇਰੇ ਲੱਗੇ ਤਾਇਆ ਜੀ ਬਾਕੀ ਤਾਇਆ ਜੀ ਹਾਂ ਜੀ ਤਾਇਆ ਤਾਇਆ ਤੇ ਤੈ ਤਾਂ ਨਿਕੰਦੇ ਨੂੰ ਵਾਵਾ ਚਾ ਚੜਦਾ ਨਾ ਮੇਲੇ ਦਾ ਦੇਣਾ ਮੈਂ ਨਾ ਛੱਡ ਗੱਲ ਦੇ ਹੂੰ ਤਾਂ ਗੱਡੀਆਂ ਆ ਜਾਂਦੇ ਆ ਉਦੋਂ ਤੁਰ ਕੇ ਜਾਈਦਾ ਹੈ ਅੱਛਾ ਛੱਲੀਆਂ ਨਾਲ ਗੰਨੇ ਚੂਪਦੇ ਤੂੰ ਤਰੇਦਾ ਹੈ ਅੱਛਾ ਚਲੋ ਮੈਂ ਅੰਦਰੋਂ ਮਿਲਾਦਾ ਹੈ ਆ ਵੀ ਕਮ ਮਮੀ ਜੀ ਕਿੰਨੇ ਮੰਮੀ ਅੱਛਾ ਵਲੌਗ ਬਣਾਉਂਦੇ ਆ ਵਾ ਅੱਛਾ ਹਾਂਜੀ ਮੇਲੇ ਦਾ ਨਾ ਨਾ ਵੀ ਨਹੀਂ ਨਾ ਹਾਂ ਹੈਲੋ ਕਰੋ ਆ ਤਾਏ ਦਾ ਮੁੰਡਾ ਇਹ ਜੁਕੇ ਆ ਵੀਰ ਹਰਿੰਦਰ ਸਿੰਘ ਢਿੱਲੋਂ ਹਾਂਜੀ ਜਾ ਵੀ ਲੋ ਤੇ ਮੇਲੇ ਨਹੀਂ ਆਣਾ ਮੇਲੇ ਆਉਂਦੇ ਆ ਬਸ ਆਉਂਦੇ ਆ ਚੱਲ ਆ ਜਾ ਆ ਜਾ ਸ਼ਾਬੂ ਆ ਜੀ ਪੁਰੀ ਸ਼ਾਬਾਸ਼ ਜੀ ਅਮਖਾਵਾ ਬਾਏ ਪ੍ਰਿੰਸ ਪ੍ਰਿੰਸ ਜੀ ਆਵਾ ਜੀ ਪ੍ਰਿੰਸ ਵੀ ਬਾਏ ਲੈ ਵੀ ਤੇ ਆ ਆਪਣੇ ਤਾਈ ਜੀ ਤਾਈ ਜੀ ਤਾਈ ਜੀ ਤੁਸੀਂ ਮੇਲੇ ਤੇ ਯਾਰੀ ਗੁਰਪ੍ਰੇਮ ਚੱਲ ਲੱਗ ਹੋ ਬੱਲੇ ਇਹ ਕਿਹਦੀਆਂ ਪ੍ਰਿੰਸ ਦੀਆਂ ਆ ਇਹ ਇਹ ਪੂਆਏ ਦੇ ਮੁੰਡੇ ਪ੍ਰਿੰਸ ਦੀਆਂ ਇਹ ਆ ਪ੍ਰਿੰਸ ਦੇ ਖੜਾਉਣੇ ਪੂਆਏ ਦੇ ਮੁੰਡੇ ਦੇ ਖੜਾਉਣੇ ਤੇ ਆ ਵੇਲਾ ਪ੍ਰਿੰਸ ਤੇਰੇ ਖੜਾਉਣੇ ਓਏ ਤੇ ਚਲੋ ਫਿਰ ਹੁਣ ਮੇਲੇ ਚੱਲੀਏ ਪਰੌਣੇ ਪਹੁੰਚ ਗਏ ਆ ਢੀਕੰਦੇ ਆਪਾਂ ਨੂੰ ਸਰਬਜੀਤ ਨਹੀਂ ਸਰਬਜੀਤ ਹਣੀ ਦੇ ਹੋਰ ਵੀ ਸਾਰੇ ਜਾਣੇ ਢੀਕੰਦੇ ਆਪਾਂ ਨੂੰ ਤੇ ਆ ਤੁਸੀਂ ਦੇਖ ਸਕਦੇ ਹੋ ਪ੍ਰਾਣੀਆਂ ਛੱਤਾਂ ਕਿਡੀਆਂ ਘੈਂਟ ਹੁੰਦੀਆਂ ਸੀ ਅੰਦਰੋਂ ਵੀ ਦਿਖਾਉਣਾ ਵਾ ਬੋਹੋ ਅੱਧੀ ਹਾਲੋ ਆਹ ਡਿਜ਼ਾਈਨ ਇਹ ਠੰਡੇ ਰਹਿੰਦੇ ਨਾ ਹਾਂ ਹਾਂ ਆਹ ਵੇਖੋ ਤੁਸੀਂ ਦੇਖ ਸਕਦੇ ਹੋ ਕਿ ਛੱਤਾਂ ਜਿਹੜੀਆਂ ਪਾਏ ਜਿਹੋਣਾਂ ਦੀਆਂ ਤੇ ਆਪਣੀਆਂ ਪਿੰਡ ਵਾਲੀਆਂ ਵੈਸੇ ਇਹੋ ਹੀ ਸੀ ਪਰ ਉਹ ਮੀਂਹ ਕਰਕੇ ਹੁਣ ਡੇਢ ਕੇ ਦੇ ਚੇਂਜ ਕਰਤੀਆਂ ਵਾ ਚੱਲ ਫਿਰ ਉਹ ਤਿਆਰ ਆ ਬਚਲੀ ਮੇਲੇ ਠੀਕ ਹੈ ਜੀ ਓਕੇ ਜੀ ਭਰਾਵਾ ਨਾ ਬਣਾਈ ਫੇਰਾ ਇਹ ਰੱਖੋ ਤਾਂ ਇਹਨੇ ਚਿੜੀ ਬਣਾਈ ਆ ਟੇਹੇ ਵਖਾਇਓ ਓ ਮਾਈ ਗੋਡ ਹੁਣ ਇਹ ਕਿੱਥੇ ਰੱਖਣ ਲੱਗੇ ਕਿਵੇਂ ਨਾ ਟੱਕ ਨਹੀਂ ਆਵਲੋ ਜੀ ਵੀ ਸ਼ੌਂਕ ਚੱਲਦਾ ਜੀ ਹੈ ਆਟੇ ਜਿੜੀ ਬਣਾਈ ਤਾਂ ਆ ਜੀ ਨੇ ਉੱਡਦੀ ਜਾਂਦੀ ਆ ਇਹਨਾਂ ਦੇ ਨਾਂ ਨੂੰ ਰੱਖੇ ਕਿ ਨਹੀਂ ਬਾ ਬਾ ਕੋਈ ਲਾਲ ਕੋਈ ਨੀਲਾ ਕੋਈ ਡੱਬੂ ਅੱਜ ਮੈਂ ਹਾਂ ਅੱਜ ਮੈਂ ਪਿੰਡ ਦਾ ਮਹੌਲ ਹੀ ਵਹਣਾ ਸਾਰਾ ਸਾਰਾ ਪਿੰਡ ਦਾ ਮਹੌਲ ਜੱਲੂ ਹਾਂਜੀ ਹਾਂਜੀ ਨਾਲੇ ਵਧੀਆ ਲੱਗਦਾ ਨਾ ਜਿੱਦਾਂ ਜਿਹੜੇ ਕੋਈ ਵੀਰ ਭਰਾ ਹੁਣ ਆਪਣੇ ਬਾਹਰਲੇ ਮੁਲਕ 'ਚ ਬੈਠੇ ਹੋਣਗੇ ਉਹਨਾਂ ਨੂੰ ਇਹ ਜੀ ਦੇਖ ਕੇ ਬੜੇ ਖੁਸ਼ ਹੋਣ ਆਇਓ ਕਿਦੋਂ ਦੇਖਾ ਉਸ ਗੁਰਪ੍ਰੀਤ ਆਗੇ ਗੁਰਪ੍ਰੀਤ ਆ ਗੁਰਪ੍ਰੀਤ ਚਪ ਗੁਰਪ੍ਰੀਤ ਆ ਆਹ ਨਾਲ ਗੱਲਬਾਤ ਕਰ ਇਧਰ ਆ ਤੈਨੂੰ ਵਲੌਗ 'ਚ ਬਣਾ ਲੈ ਗਏ ਆ ਇਧਰ ਆ ਤੇਰੀ ਵੀਡੀਓ ਬਣਾਈ ਮੇਰੇ ਤੇ ਇੱਥੇ ਲਾ ਲਾ ਨੂ ਨਿ ਪਛਾਣ ਆ ਗਈ ਆ ਨਵਜੀ ਪ੍ਰਾਣੇ ਹੋਰ ਆ ਗਏ ਆ ਤੇ ਇੱਥੇ ਸਟੇ ਆ ਇੱਥੇ ਆਦਾ ਸਟੇ ਆ ਮੇਲਾ ਦੇ ਆਪਣੇ ਪਿੰਡੇ ਇੱਥੇ ਥੋੜਾ ਵਾ ਆ ਵੇਖੋ ਚਾਚਾ ਜੀ ਆ ਸ੍ਰੀ ਗੁਰੂ ਚਾਤਰੀਆ ਸ੍ਰੀ ਗੁਰੂ ਆਣਾ ਵਾ ਉਸਤਾ ਜੀ ਸ੍ਰੀ ਦਾ ਉਸਤਾ ਸ੍ਰੀ ਗੁਰੂ ਪਹਿਲਾਂ ਇੱਥੇ ਮੱਥਾ ਟੇਕਾ ਭੂਆ ਕੋ ਕੇ ਹੋ ਰਿਹਾ ਹੈ ਬੜਾ ਛਾ ਚੱਕ ਟਿੱਗ ਆ ਮਾਪੇ ਦੋਵੇਂ ਦੇਦੇ ਆ। ਇਹ ਚਾਚਾ ਪੁੱਤ ਜਾਇ। ਮੇਰਾ ਵੱਡਾ ਬਾਬਾ ਅੰਗੇ ਲੱਗੇ ਸੀ ਉਹ ਵਹਿੰਦਾ ਸੀ। ਦਾਦਸਾਫੀ ਵੀ ਇੰਨੀ ਜੱਟ ਥੇ। ਉੱਥੇ ਟਕਾਲਾ ਨੂੰ ਸਾਰਾ ਕੱਚਾ ਦੁੱਧ ਇਕੱਠਾ ਹੁੰਦਾ ਸੀ। ਤਾਂ ਹੀ ਬਾਅਦ ਇਹ ਕਿ ਬਾਬੇ ਕਥਾ ਸੁਣਾਉਂਦੇ ਰਹਿੰਦੇ, ਸੁਣਾਉਂਦੇ ਰਹਿੰਦੇ ਸੀ। ਸਿੰਘਾਂ ਨੂੰ ਆਖਣਾ ਦੁੱਧ ਕਾੜ ਲਓ। ਉਹ ਦੁੱਧ ਕਾੜ ਕੇ ਤੇ ਰਾਤ ਨੂੰ ਸਾਰਿਆਂ ਨੂੰ ਪਿਆ ਕੇ ਤੇ ਫੇਰ ਬਾਬਾ ਉੱਥੇ ਛੁੱਟੀ ਕਰਦਾ ਸਿੰਘ ਦੇ। ਜਿਹ ਦਿਨ ਬਾਬੇ ਨੇ ਜਾਣਾ ਸੀ ਵਦਨਾਂ ਨੇ ਆਖਿਆ ਸੀ ਕਿ ਸਿੰਘ ਨਾ ਕੋਈ ਬੀਬੀ ਰੋਟੀ ਲੈ ਕੇ ਜਾਵੇ ਤੇ ਨਾ ਕੋਈ ਮੇਰਾ ਸਿੰਘ ਹਾਜੂ ਹੋਵੇ ਆਹ ਜਾਣਾ ਸੀ ਸਾਡੇ ਪਸਾਰੇ ਪਿੰਡ ਦੀ ਜਿੰਨੀ ਕਹੀਗੀ ਸੀ ਉੰਨੀ ਕ ਨਿੱਕਾ ਪਿੰਡ ਸੀ ਜੀ ਤੇ ਸਾਰੇ ਫਿਰ ਉੱਥੇ ਸਿੰਘ ਬੈਠੇ ਬੀਬੀਆਂ ਬੈਠੇਆਂ ਸੀ ਬੰਦੇ ਬੈਠੇ ਸੀ ਤੇ ਬਾਅਦ ਚ ਬਾਬੇ ਨੇ ਕਥਾ ਸੁਣਾਈ ਕਥਾ ਸੁਣਾਉਂਦੇ ਸੁਣਾਉਂਦੇ ਨੇ ਆਖਿਆ ਕਿ ਦੋ ਵੀਟਰ ਦਾ ਕਿਆਬ ਦਾ ਖੁੱਲਾ ਮੇਰਾ ਕਿਆ ਦਰਾ ਸਵਾਕੇ ਲੈ ਆਉ ਉਹ ਫਿਰ ਦੋ ਦਾ ਉਹ ਸਵਾਕੇ ਲੈਂਦਾ ਬਾਬੇ ਨੇ ਆਖਿਆ ਕਿਸ ਵਲੇ ਸੀ ਲੰਗੇ ਪੈਜਾਂਗੇ ਨਾ ਸਿੰਘੋ ਸਾਡੇ ਉੱਤੇ ਪਾ ਦਿਆ ਜੀ ਅਸਾਂ ਚਲੇ ਜਾਣਾ ਠਿੰਕਾ ਨੇ ਦਵਾ ਦਵ ਤਿਆਰੀ ਕੀਤੀ ਕਿਆ ਦਰਾ ਸਵਾਕੇ ਲੈਂਦਾ ਕੋਈ ਪਿੰਡੇ ਬੈਠਾ ਫਸਰਾ ਨਹੀਂ ਬੈਠਾ ਜਿੰਨੀ ਕ ਪਿੰਡੇ ਦੇ ਪਰਿਵਾਰ ਹੈਗਾ ਸੀ ਪਿੰਡ ਥੋੜਾ ਜੀ ਅਜੇ ਨਵਾਂ ਵੱਜਾ ਸੀ ਇੱਕੜਾ ਆਣ ਕੇ ਠਕੇ ਪਿੰਡ ਵੱਜਾ ਕਿਥੋਂ ਪਾਕਿਸਤਾਨ ਹਾਂ ਤੇ ਉਹ ਤਾਂ ਥੋੜੇ ਸੀ ਅੱਛਾ ਤੇ ਬਾਬੇ ਆਣਾ ਫਿਰ ਉਸ ਵੇਲੇ ਖਤੇ ਬਲਾਈ ਤੇ ਬਾਬੇ ਲੰਮੇ ਬੈ ਗਏ ਅੱਛਾ ਤੇ ਕਪੜਾ ਪਾਤਾ ਹੈ ਬਾਬੇ ਆਦੇ ਜਾਇ ਤੇ ਚਰਕੇ ਤੇ ਅੱਛਾ ਬਾਬੇ ਸਮਾ ਗਈ ਬਾਬੇ ਸਮਾ ਗਏ ਜਿੱਥੇ ਆਪਾਂ ਮੇਲਾ ਵੇਖਣ ਚੱਲੇ ਆ ਜਿੰਨਾ ਬਦੋ ਬਦੀ ਹਾਲ ਜੋਲੇ ਸੀ ਨਾ ਉਹ ਮੁੜ ਕੇ ਵਾਪਸ ਆਉਣਾ ਪਿਆ ਸੀ ਉਹਨਾਂ ਨੂੰ ਤੇ ਬਾਕੀ ਇਹੀ ਆਪਣਾ ਜਿਹੜਾ ਬੀਜੀ ਹਣਾ ਨੇ ਇਤਿਹਾਸ ਨੇ ਆਵਾ ਇਹਨਾਂ ਨੂੰ ਬੜਾ ਇਤਿਹਾਸ ਆਉਂਦਾ ਵਾ ਇਹ ਪਾਕਿਸਤਾਨ ਸਾਰਾ ਵੇਖ ਕੇ ਇਹ ਹੁਣ ਸੌ ਨਹੀਂ ਸਕਦੇ ਚੱਲ ਥੋੜਾ ਜਿਆ ਥੋੜੀ ਪ੍ਰੋਬਲਮ ਪੈ ਗਈ ਆ ਉਮਰ ਦੇ ਹਿਸਾਬ ਨਾਲ ਬਾਕੀ ਬੜਾ ਵਧੀਆ ਵੜੀਆਂ ਵਧੀਆ ਵਧੀਆ ਗੱਲਾਂ ਦੱਸਦੇ ਹੁੰਦੇ ਆ ਤੇ ਇਧਰ ਵੇਖੋ ਇਹਨਾਂ ਦੇ ਸਟੋਕ ਪੇਂਡੀਆਂ ਰੌਣਕਾਂ ਤਾਂ ਹੀ ਵੇਖ ਸਕਦੇ ਮੈਂ ਫੋਟੋਆਂ ਨਹੀਂ ਲਗਾਉਂਦੇ ਉਹਨਾਂ ਨਾਲ ਇਧਰ ਆਖਿਓ ਚਲੋ ਆਹ ਆ ਪੈਣ ਕੇ ਸਰਦਾਰ ਕਵਿ ਜਸਤ ਇਧਰ ਦੇ ਬੱਚਾ ਪੱਕਾ ਵੇ ਰੁਪਈਆ ਘੱਟ ਇਹ ਇਹ ਤਾਇਆ ਜੀ ਤੇ ਤਾਇਆ ਜੀ ਆਪਸ ਚ ਦਇਆ ਬੀਜੀ ਪੈਸੇ ਲੈ ਗਿਆ ਵਾਹ ਮਿਲ ਗਿਆ ਮਿਲ ਗਿਆ ਇਧਰਲੇ ਪਾਸੇ ਇਹ ਦੂਜੇ ਤਾਇਆ ਜੀ ਦਾ ਘਰ ਮਤਲਬ ਕਿ ਮੇਰੀ ਡੈਡੀ ਦੇ ਪੂਆ ਜੀ ਦੇ ਵੱਡੇ ਮੁੰਡੇ ਦਾ ਘਰ ਇਹ ਬੂਆ ਹੱਲਾ ਰਿੰਦਾ ਵਾ ਇਦਾਂ ਹੀ ਜਿਹੜਾ ਮਰਜ਼ੀ ਆਣ ਕੇ ਚੋਰੀ ਕਰਕੇ ਨਹੀਂ ਜਾ ਸਕਦਾ ਕਿਉਂਕਿ ਘਰਾਂ ਚ ਘਰ ਰਿਆ ਇਹ ਇਹ ਆ ਜੀ ਵੱਡੇ ਤਾਈ ਜੀ ਤੇ ਉਹ ਤਾਇਆ ਜੀ ਦਇਆ ਡੰਗਰ ਬੱਚੇ ਦਾ ਕੰਮ ਸੰਭੜਾ ਜੇ ਤੇ ਤਾਈ ਨੂੰ ਆਪਾਂ ਪਹਿਲਾਂ ਮਿਲੇ ਆ ਫਿਰ ਤੁਹਾਨੂੰ ਵਲੌਗ ਦੇ ਵਿੱਚ ਮਿਲਾ ਦਿੰਨੇ ਆ ਤਾਈ ਲੱਗ ਗਿਆ ਜੋ ਤੁਹਾਨੂੰ ਵਲੌਗ ਚ ਲੈ ਆਈਏ ਇਹ ਆ ਜੀ ਆਪਣੇ ਤਾਇਆ ਜੀ ਚਲੋ ਫਿਰ ਮੇਲੇ ਤੇ ਇਹ ਜੇ ਤਿਆਰ ਤਿਉਹਰ ਹੋ ਗਏ ਸਾਡੇ ਮਗਰ ਆਉਣਗੇ ਤੇ ਅਸੀਂ ਬਸ ਮਿਲਣ ਆਏ ਆ ਮਿਲ ਕੇ ਤੇ ਹੁਣ ਆਪਾਂ ਚੱਲੇ ਆ ਜੀ ਪਿੰਡ ਮੇਲਾ ਵੇਖਣਾ ਮੋਈਓ ਆਪਣਾ ਜਿਹੜਾ ਮੇਲਾ ਵਾ ਉਹ ਪੂਰਾ ਚੱਲਣ ਦਿਆ ਛੂਟੇ ਝਾੜੇ ਲੱਗੇ ਆ ਤੇ ਬਸ ਅਸੀਂ ਵੀ ਪਹੁੰਚ ਚੱਲੇ ਆ ਤੇ ਜਾ ਕੇ ਤੁਹਾਨੂੰ ਦਿਖਾਉਨੇ ਆ ਸਾਰਾ ਵਿਊ ਵੀ ਕਿਦਾਂ ਦਾ ਮੇਲੇ ਦਾ ਤੇ ਮੰਮੀ ਨੂੰ ਮੈਂ ਤਾਰਤਾ ਵਾ ਇੱਕ ਰੀ ਅਸੀਂ ਹੁਣ ਘੇੜਾ ਮਾਰ ਆਈਏ ਬਾਕੀ ਵੀ ਆ ਵੇਖੋ ਸਾਰੇ ਆ ਗਏ ਰਿਸ਼ਤੇਦਾਰ ਆਪਣੇ ਤੇ ਏਕਰੀ ਆਪਾਂ ਮੜਾ ਜਾ ਘਰੋਂ ਹੋ ਕੇ ਤੇ ਫੇਰ ਆਉਨੇ ਮੇਲੇ ਆ ਵਾ ਵਾ ਵਧੀਆ ਜੀ ਵਧੀਆ ਤੇ ਸੁਣਾ ਕੀ ਹਾਲ ਦੇ ਕੀ ਹਾਲ ਦੇ ਕੀ ਹਾਲ ਕੀ ਹਾਲ ਆਯਾ ਹੋਇਆ ਕਿਹੜਾ ਨਹੀਂ ਕਿਹੜਾ ਓਏ ਉਹ ਰਾਜ ਰੁੱਕ ਗਏ ਹਾਂ ਨਹੀਂ ਨਹੀਂ ਰੁਕਣਾ ਨਹੀਂ ਚਾਹੀਦਾ ਹਾਂ ਹੋਰ ਸਰਾਉ ਕਿਦਾਂ ਠੀਕ ਆ ਆ ਜੀ ਬੀਬੀ ਓਏ ਉਹ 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 ਲੈ ਦੇ ਕੇ ਨਾਲ ਲਈ ਜਵਾਗ ਜਵਾਗ ਇੱਤਾ ਕਰਦੇ ਹੈ ਬੀਬੀ ਸੱਸ ਦੀ ਕਹਾਣੀ ਪੁੱਲੇ ਪਾ ਕੇ ਕਰਦੇ ਹਾਂ ਹਲੋ ਸੁਣੋ ਕਿਦਾਂ ਚੀਕ ਤਾਂ ਕਿੱਥੇ ਪਾਪਾ ਉਹ ਝੋਨ ਨਿਕਲ ਗਿਆ ਕਿੱਥੇ ਹੈ ਆਮਰ ਘੋਟ ਤੋਲਣ ਅਸੀਂ ਮੇਲਾ ਵੇਖਣਾ ਏ ਤੇ Papa ਸਾਡੇ ਝੋਨਾ ਵੇਚਣ ਚਲੇ ਗਏ ਆ ਦੋ ਦਿਨ ਹੋ ਗਏ ਆ ਕੱਲ ਦੇ ਕੱਲ ਦੇ ਗਏ ਹੋਰ ਚਲੋ ਜੀ ਆ ਆਈਡੀ ਆਪਾਂ ਜਿਹੜੀ ਉਹ ਤੋਂ 3 ਪਾਏ ਗਏ ਆ ਤੇ ਬਾਕੀ ਤੁਸੀਂ ਵੇਖ ਸਕਦੇ ਜੀ ਕਮਰਾ ਕਮਰਾ ਕੇ ਨਾਲ ਪੂਰਾ ਫੱਬੰਡਿਆ ਉਹਦੇ ਪਰ ਇਹ ਛੱਤ ਜਿਹੜੀ ਆ ਇਹ ਆਪਾਂ ਨੂੰ ਫੇਰ ਚੇਂਜ ਕਰਾਉਣੀ ਪੈਣੀ ਗਰਮੀਆਂ ਇਹ ਤਪਦੀ ਆ ਹਲਾਉਂਦੇ ਇਹ ਇਹ ਤਾਂ ਪਤਾ ਮੈਨੂੰ ਇਹ ਤੇ ਆਪਾਂ ਜਾਣਕੇ ਨਹੀਂ ਪਾਈ ਤੀਨ ਉਹ ਕਿਉਂ ਇਹ ਤੇ ਆਪਾਂ ਲੈਂਟਰ ਪਾਵਾਂਗੇ ਉਹ ਜਿਹੜਾ ਹੁੰਦਾ ਨਹੀਂ ਆ ਆਈਡੀ ਚਿਪਰ ਜਿਹੜਾ ਆਈਡੀ ਡੀ ਜਿਹੜੀ ਹੁੰਦੀ ਪਲੇਟ ਜੀ ਸਿਸਟਮ ਉਹ ਪਾਵਾਂਗੇ ਬਲਟੀਨਾ ਪਈਆਂ ਜਿਹੜੀਆਂ ਉਹ ਚਲੋ ਫਿਰ ਚਲੀਏ ਮੇਲੇ ਚਲੋ ਚਲੋ ਮੜਿਓ ਅਟੈਕ ਚਲੋ ਮੇਲੇ ਚਲੀਏ ਆ ਪਿੰਡ ਦੀ ਬੱਸ ਆ ਗਈ ਇਹਦੇ ਨਾਲ ਹੀ ਸੰਗਤਾਂ ਵੀ ਆ ਗਈਆਂ ਜੀ ਮੇਲਾ ਵੇਖਣ ਆ ਲਈਆਂ ਮੇਲਾ ਕਿੰਨਾ ਵਧੀਆ ਮਾਹੌਲ ਹਣਾ ਜੀ ਪੁਰਾਣਾ ਜਿਹਾ ਤੇ ਇਹ ਜੀ ਗੁਰਦੁਆਰਾ ਸਾਹਿਬ ਜਿਹੜਾ ਬਾਬਾ ਰਾਮ ਸਾਲੂ ਜਿੱਥੇ ਆਪਾਂ ਹੁਣ ਮੱਥਾ ਟੇਕਣ ਚੱਲਾਂਗੇ ਤੇ ਇਹ ਚਾਚਾ ਤੇ ਭਤੀਜਾ ਜਿਹੜੇ ਆ ਦੋਵੇਂ ਆਏ ਹੀ ਮਾਗਦੇ ਨੂੰ ਤੇ ਪਹਿਲਾਂ ਆਪਾਂ ਮੱਥਾ ਦੇਖ ਲਈਏ ਤੇ ਆ ਗੁਰਦੁਆਰਾ ਸਾਹਿਬ ਹੈਗਾ ਵਾ ਜੀ ਗੁਰਮੁਖ ਦਾਸ ਬਾਬਾ ਜੀ ਦਾ ਜਿਹੜੇ ਬਾਬਾ ਰਾਮ ਸਾਲੂ ਜੀ ਦੇ ਭਤੀਜਾ ਹੀ ਮਤਲਬ ਚਾਚਾ ਭਤੀਜਾ ਹੀ ਬਾਬਾ RAM ਸਾਲੂ ਤੇ ਬਾਬਾ ਗੁਰਮਖਦਾਸ ਜੀ ਓ ਲੱਭ ਕੇ ਤਾਇਆ ਜੀ ਆ ਲੱਭ ਕੇ ਤਾਇਆ ਜੀ ਮੇਲੇ ਦੇ ਵਿੱਚ ਲੱਭ ਗਏ ਤੇ ਆ ਗੁਰਦੁਆਰਾ ਹੈਗਾ ਵਾ ਜੀ ਬਾਬਾ ਜਸਰਾਮ ਜੀ ਇਹ ਸਾਡੇ ਪਿੰਡ ਦੇ ਹੀ ਜਿਹੜੇ ਇੱਥੇ ਭਗਤੀ ਕਰਦੇ ਰਹੇ ਆ ਤੇ ਤੁਸੀਂ ਵੇਖ ਸਕਦੇ ਜੇ ਲੱਗੇ ਜਿਹੜਾ ਪੁਰਾਣੀ ਪਰਾਣਾ ਜਿਹੜਾ ਖੂਬ ਹੀ ਹੈਗਾ ਵਾ ਤੇ ਬਿਲਕੁਲ ਇਹ ਨਾ ਪਾਕਿਸਤਾਨ ਦੇ ਲੱਗੇ ਤੁਹਾਨੂੰ ਮਜੂਮ ਕਰਕੇ ਦਿਖਾਉਣਾ ਓ ਜਿਹੜੇ ਦੋ ਰੋਖੇ ਆ ਨਾ ਇਹਦੇ ਉਹਨਾਂ ਦੇ ਵਿੱਚ ਤੁਸੀਂ ਵੇਖ ਸਕਦੇ ਜੇ ਵੀਰ ਤਾਰ ਆ ਉਹ ਦਿਖਣਦੀ ਆ ਤੇ ਆਪਾਂ ਆ ਗਏ ਆ ਜੀ ਮਨਿਆਰੀਵਲ ਤੁਸੀਂ ਵੇਖ ਸਕਦੇ ਜੀ ਵੀ ਨਿਗ ਨਿਗੇ ਨੇਹਾ ਜਦੋਂ ਅਸੀਂ ਤੇ ਆ ਅਸੀਂ ਲਸ਼ੇ ਲੁਸ਼ੇ ਬੜੇ ਖੰਮੇ ਨੇਹਾ ਤੇ ਉਦੋਂ ਉਹਦੇ ਵੱਖਰਾ ਹੀ ਚਾਂ ਹੁੰਦਾ ਸੀ ਤੇ ਬਾਕੀ ਤੁਸੀਂ ਵੇਖ ਸਕਦੇ ਜੀ ਇਹ ਵੀ ਜਿਹੜਾ ਬਨਿਆਰੀ ਦਾ ਮਾਹੌਲ ਚਾਹ ਵਾਲਿਆ ਉਹ ਬਹੁਤ ਹੀ ਵਧੀਆ ਤੇ ਆਪਾਂ ਥੋੜੀ ਜੀ ਵੀਡੀਓ ਨਾ ਵਲੌਗ ਦੇ ਵਿੱਚ ਆਪਾਂ ਤੇਜ਼ ਕਰ ਦੇਣੀ ਆ ਇਧਰਲੇ ਪਾਸੇ ਤੇ ਹੀ ਵੇਖ ਸਕਦੇ ਜੇ ਵੀ ਜਿਹੜੇ ਜਵਾਕ ਆ ਉਹ ਵਧੀਆ ਆ ਖਪੜਕੰਦਾ ਨੱਚੰਦਾ ਆ ਤੇ ਬਾਕੀ ਇਧਰਲੇ ਪਾਸੇ ਜਿਹੜਾ ਵਾ ਰੇਲ ਗੱਡੀ ਜੀ ਲੱਗੀ ਜਵਾਕਾਂ ਵਾਲੀ ਤੇ ਉਹ ਵੇਖੋ ਬੇੜੀ ਲੱਗੀ ਉਹ ਮੇਰੀ ਭੂਆ ਦਾ ਮੁੰਡਾ ਵੀ ਚੜਿਆ ਜੁੱਤੀ ਝੂਟੇ ਤੇ ਵਾਜਾ ਮਾਰਨ ਦੇ ਤੇ ਬਾਕੀ ਮੇਲਾ ਬਹੁਤ ਹੀ ਵਧੀਆ ਜਿਤਨਾ ਲਾਡੋ ਵੀ ਨਿੱਕੇਂ ਤੇ ਜਿਹੜੀ ਫੀਲਿੰਗ ਆਉਂਦੀ ਹੁੰਦੀ ਹੀ ਵੀ ਉਹ ਤੇ ਚੱਲ ਨਹੀਂ ਆਉਂਦੀ ਪਰ ਫੇਰ ਵੀ ਜਿਹੜਾ ਮੇਲਾ ਵਾ ਉਹ ਜਿਹੜਾ ਅਸੀਂ ਮਿਸ ਕਰਦੇ ਰਹਿੰਦਾ ਵਾ ਤੇ ਬਾਕੀ ਜਿਹੜੇ ਵੀਰ ਭਰਾ ਜਿਹੜੇ ਸਾਡੇ ਭੈਣ ਭਰਾ ਜਿਹੜੇ ਬਾਹਰਲੇ ਮੁਲਕ ਚਲੇ ਗਏ ਆ ਉਹ ਵੀ ਮਿਸ ਕਰੀਦੇ ਆ ਵੀ ਵਾਵਾ ਵਧੀਆ ਜੋ ਸਮਾਂ ਲੰਘ ਜਾਂਦਾ ਉਹ ਦੁਬਾਰਾ ਵਾਪਸ ਨਹੀਂ ਆਉਂਦਾ ਆ ਤਾਂ ਹੀ ਵੇਖ ਸਕਦੇ ਜੇ ਵੀ ਦੇਖੋ ਟ੍ਰੇਨ ਜੀ ਚੱਲਣ ਦੀ ਕਿੰਨੀ ਵਧੀਆ ਝੂਟੇ ਲੈ ਜਾਂਦੇ ਜੇ ਸਿੰਘਾਂ ਨੇ ਕਾਠੀ ਬੰਨਨ ਦਾ ਵੀ ਟੈਬ ਨਹੀਂ ਦਿੱਤਾ ਅਈ ਤਾਂ ਚੜਾਏ ਉਹਨਾਂ ਦੇ ਤੰਬੂ-ਤੰਬੂ ਸਾਬ ਉੱਥੇ ਹੀ ਰਹਿ ਗਏ ਤੇ ਜਦੋਂ ਸਾਰੇ ਤਾਂ ਹੁਣ ਗਏ ਸਿੰਘਾਂ ਨੇ ਉਹਨਾਂ ਦੇ ਸਮਾਨ ਦੇ ਵੀ ਕਬਜ਼ਾ ਕਰ ਲਿਆ ਕਬਜ਼ਾ ਲੋ ਜੀ ਮੇਲਾ ਵੇਖ ਲਿਆ ਮੇਲੇ ਦੇ ਵਿੱਚ ਮਤਲਬ ਲਾਲੋ ਵੀ ਪਹਿਲੋਂ ਵਾਲੀਆਂ ਰੌਣਕਾਂ ਤਾਂ ਨਹੀਂ ਰਹੀਆਂ ਜਿ ਤਰ੍ਹਾਂ ਸਾਰੇ ਭੈਣ ਭਰਾ ਅਸੀਂ ਇਕੱਠੇ ਹੁੰਦੇ ਹੁੰਦੇ ਹਾਂ ਤੇ ਚਾਵੜਾ ਚੜਦਾ ਹੁੰਦਾ ਸੀ 2 ਦਿਨ ਮਹੀਨੇ ਪਹਿਲਾਂ ਹੀ ਅਸੀਂ ਵੀ ਕਹਿਣਾ ਵੀ 10-10 ਰੁਪਏ ਜੋੜਨੇ ਸਟਾਰਟ ਕਰਦੇ ਨੇ ਵੀ ਠੱਠੀ ਵਾਲੇ ਮੇਲੇ 'ਚ ਆਪਾਂ ਜਾ ਕੇ ਤੇ ਆਪਾਂ ਆਹ ਬਾਜੀ ਲੈਣੀ ਆ ਆਹ ਖਾਣਾ ਪੀਣਾ ਇਦਾਂ ਉਦਾਂ ਹਨਾ ਤੇ ਉਹ ਤਾਂ ਨਹੀਂ ਰੌਣਕ ਰਹੀਆਂ ਪਰ ਚਲੋ ਉਮਰਾਂ ਵੱਡੀਆਂ ਹੋ ਗਈਆਂ ਜਾਂ ਟਾਈਮ ਨਾਲ ਸਿਆਣੇ ਹੋ ਗਏ ਆ ਪਤਾ ਨਹੀਂ ਕੀ ਚੱਕਰ ਤੇ ਹੁਣ ਆਪਾਂ ਚੱਲੇ ਆ ਜੀ ਘਰ ਨੂੰ ਤੇ ਇੱਕ ਰਾ ਜਿਹੜਾ ਮੇਲੇ ਦਾ ਜਿਹੜਾ ਉਹ ਇਧਰਲੇ ਪਾਸੇੋਂ ਵੀ ਆਉਂਦਾ ਰਿਹਾ ਵਾ ਆ ਵਖੋ ਜੇ ਜੇ ਦੀ ਆਪਾਂ ਤੁਰ ਕੇ ਆ ਸਕਦੇ ਹਾਂ ਤੇ ਇਧਰਲਾ ਜਿਹੜਾ ਰਾਹ ਵਾ ਉਹ ਤੁਰ ਕੇ ਆਉਂਦਾ ਤੇ ਇਹਦੇ ਫਰੰਟ ਤੇ ਬਿਲਕੁਲ ਆਪਖੋ ਮਠਿਆਈ ਦੀਆਂ ਦੁਕਾਨਾਂ ਲੱਗੀਆਂ ਨੇ ਆ ਇਹ ਆ ਥੀ ਮਠਿਆਈ ਕੱਢਦੇ ਆ ਤੇ ਨਾਲੋਂ ਨਾਲੇ ਲਾਈ ਜਾਂਦੇ ਆ ਨਾਲੋਂ ਨਾਲ ਖਵਾਈ ਜਾਂਦੇ ਆ ਨਾਲ ਨਾਲ ਆ ਦੇਖੋ ਜਲੇਬ ਇਹ ਜਿਹੜੇ ਆਪਣੇ ਪਿੰਡ ਦੀ ਨਹਿਰ ਜਿਹੜੀ ਤੁਹਾਨੂੰ ਮੈਂ ਅੱਜ ਲਾਗੋ ਮਹੌਨ ਲੱਗਾ ਤੇ ਨੇ ਕਹਿੰਦੇ ਆ ਕੀ ਹੁੰਦਾ ਹੁੰਦਾ ਸੀ ਕਿ ਜਿਹੜੀ ਆ ਜਿਹੜੀ ਸਲਾਈਡ ਹੈ ਨਾ ਜਿਤਰਾਂ ਲਾ ਲੋ ਵੀ ਆ ਸਲਾਈਡ ਜੀ ਅਸੀਂ ਇੱਥੋਂ ਐ ਰਿੜਕੇ ਚਲ ਜਾਈਦਾ ਸੀ ਉਹ ਥੱਲੇ ਨਾ ਬੜੀ ਦੂਰ ਤੱਕ ਉਹ ਰੇਤਾ ਹੁੰਦੀ ਹੁੰਦੀ ਸੀ ਉਹਨਾਂ ਤੇ ਚਲੋ ਕਾਫੀ ਪਾੜ ਪੈ ਗਿਆ ਵਿੱਚ ਨਹੀਂ ਪਰਲੇ ਪਾਸੇ ਜਾ ਸਕਦੇ ਉਦੋਂ ਕੀ ਹੁੰਦਾ ਹੁੰਦਾ ਸੀ ਕਿ ਉਹ ਬੜੀ ਰੇਤਾ ਨਾ ਜਿਹੜੀ ਉਹ ਐ ਪਰਤ ਜਿਹੜੀ ਬੜੀ ਵਧੀਆ ਨਿੰਦੀ ਸੀ ਆ ਪਾਣੀ ਹੁਣ ਥੋੜਾ ਜਿਆਦਾ ਵਾ ਨਹੀਂ ਤੇ ਅਸੀਂ ਪਰਲੇ ਪਾਸੇ ਚਲ ਜਾਈਦਾ ਸੀ ਤੇ ਇੱਥੋਂ ਅਸੀਂ ਖੇੜ ਖੂੜ ਕੇ ਤੇ ਮੜ ਕੇ ਘਰੇ ਭੱਜ ਜਾਈਦਾ ਸੀ ਲੋਈ ਮੇਲਾ ਵੇ ਕਿੰਨੇ ਘਰੇ ਆਏ ਆ ਤੇ ਮੇਰੇ ਪਾਪਾ ਜੀ ਵੀ ਆ ਗਏ ਤੇ ਪਾਪਾਏ ਕੋਈ ਐਕਸਾਈਟਮੈਂਟ ਨਾਲ ਨਹੀਂ ਮਿਲਦੇ ਹੁੰਦੇ ਨਾਰਮਲ ਜਿਹਾ ਮਿਲਦੇ ਹੁੰਦੇ ਤੁਹਾਨੂੰ ਮੈਂ ਦਿਖਾਉਣਾ ਕਿਦਾਂ ਪਾਪਾਏ ਸਸਰੀਕਾ ਪਾਪਾਏ ਨਾ ਕੀ ਆਲੀ ਨਾ ਨਹੀਂ ਸਸਰੀਕਾ ਪਾਪਾਏ ਨੇ ਮੇਲਾ ਵੇਖਣਾ ਸੀ ਪਰ ਮੰਡੀ ਗਏ ਸੀ ਚਾਰੇ ਝੋਨਾ ਲਾਉਣ ਤੇ ਹੁਣ ਵਿਹਲੇ ਹੋ ਗਏ ਆਏ ਆ ਤੇ ਹੁਣ ਜਾਣਗੇ ਸ਼ਾਮ ਨੂੰ ਕਬੱਡੀ ਵੇਖਣ ਪਾਪਾ ਜੀ ਕਬੱਡੀ ਵੇਖਣ ਜਾਣਗੇ ਹੁਣ ਤੇ ਬਾਕੀ ਤੁਸੀਂ ਦੇਖ ਸਕਦੇ ਜੇ ਵੀ ਆ ਜਿਹੜੇ ਜਿਹੜੇ ਬਿਸਤਰੇ ਆ ਨਾ ਜਿਹੜੇ ਇਹ ਬੜੀ ਯਾਦ ਦਿਵਾਉਂਦੇ ਜੋ ਰਾਤ ਰਹੀਦਾ ਸੀ ਇਥੇ ਤੇ ਆ ਤੇ ਤੁਸੀਂ ਪਤਾ ਹੀ ਆ ਤੁਹਾਨੂੰ ਵੀ ਸਰਬਜੀਤ ਸਿੰਘ ਉਹ ਆਏ ਦਾ ਮੁੰਡਾ ਤੇ ਬਾਕੀ ਹਰੇ ਪਰੋਣੇ ਜਿਹੜੇ ਉਹ ਹਰੇ ਮੇਲਾ ਵੇਖ ਕੇ ਆਉਣਗੇ ਤੇ ਸ਼ਾਮ ਨੂੰ ਇਥੇ ਮਾੜੀ ਮੋੜ ਜਿਹੜੀ ਆ ਰੌਣਕ ਲੱਗੂਗੀ ਬਾਕੀ ਹੁਣ ਜਿਤਨਾ ਅਗਲੇ ਪਾਸੇ ਘਰ ਦੇ ਜੀ ਆਉਣਗੇ ਤੁਹਾਨੂੰ ਥੋੜੇ ਬਹੁਤ ਉਹ ਵਿਖਾ ਦਾਂਗੇ ਆ ਵੇਖੋ ਜਿਹੜੇ ਆਪਣੇ ਜਿਹੜਾ ਬਾਕੀ ਟੱਬਰ ਜਿਹੜਾ ਸੀ ਨਾ ਉਹ ਸਾਰੇ ਆ ਗਏ ਆ ਆ ਪੂਆ ਜੀ ਵੀ ਆ ਗਏ ਤੇ ਆ ਪੂਆ ਜੀ ਵੀ ਆ ਗਏ ਤੇ ਆ ਚਾਰੇ ਆ ਚਾਰੇ ਜਾਣ ਵਾਲੇ ਆ ਬੈਗ ਪੜਦਾ ਗਾ ਲੈ ਬੈਂਟ ਚੱਲੇ ਆ ਐਨੇ ਸਰਪ ਚੇਤਨਾ ਜਾਣਾ ਸਰਪ ਜੀ ਦਾ ਲੈ ਨਹੀਂ ਜਵਾਕ ਨੂੰ ਠੀਕ ਆ ਚੱਲ ਵੀ ਜਾ ਲੈ ਜਾ ਬਾਬਾ ਰੌਣਕ ਲੱਗੀ ਹੈ ਚਲੋ ਸਾਡੇ ਕਹਿੰਦਾ ਕੀ ਮਤਲਬ ਹੈ ਸਾਡੇ ਕਹਿੰਦਾ ਮਤਲਬ ਰੋਮ ਰੋਮ ਬਈ ਸਾਰੇ ਉਹ ਐਨੂੰ ਕਰੀ ਆ ਭਜਾ ਕੇ ਕੰਧ 'ਚ ਮਾਰਾਂਗੇ ਨਾ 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 ਚੱਲ ਲੈ ਲੋ ਚੱਲ ਲੈ ਲੋ ਲੈ ਲੋ ਆਇਂਦ ਰੱਖੋ ਕੀ ਬਣ ਗਿਆ ਜੀ ਆਇਂਦ ਰੱਖੋ ਕੀ ਬਣ ਗਿਆ ਜੀ ਉਹ ਚੱਲ ਲੈ ਲੈ ਭਾਈ ਕੋਈ ਗੱਲ ਨਹੀਂ ਯਾਰ ਪਿਆਰ ਹੀ ਹੁੰਦਾ ਵੀ ਚੱਲ ਲੈ ਲੈ ਯਾਰ ਉਹ ਲੈ ਲੈ ਉਹ ਭਾਈ ਕੋਈ ਗੱਲ ਨਹੀਂ ਇਹ ਵੀ ਰਮਾਲ ਵੇਲੋ ਆਇਆ ਚਾਰਾ ਸ਼ਰਮ ਆਉਂਦਾ ਹਾਂ ਉਹ ਲੈ ਵੇ ਲੈ ਵੀ ਲੈ ਵੀਰ ਰੇ ਤੰਗ ਆ ਗੀ ਬੀ ਫਿਰ ਮਿਲਦੇ ਆਪਾਂ ਨੈਕਸਟ ਨੈਕਸਟ ਮੇਲੇ ਤੇ ਮਹਾਰਾਜ ਤੰਦਰੁਸਤੀ ਬਖਸ਼ੇ ਤੇ ਆਪਾਂ ਫੇਰ ਹਾਂਜੀ ਹਾਂਜੀ ਉਧਰ ਪਾਰੋਂ ਅੱਛਾ ਅੱਛਾ ਤੇ ਰਿਸ਼ਤੇਦਾਰੀ ਵੀਰ ਕੈਨੇਡਾ ਤੋਂ ਆਇਆ ਵਾ ਆਵਾਜ਼ ਤੋਂ ਪਛਾਣ ਲਿਆ ਵੀ ਇਹ ਉਧਰੋਂ ਆ ਅੱਛਾ ਠੀਕ ਆ ਚਲੋ ਵਧੀਆ ਕਿੰਨਾ ਕੀ ਚਰਾਂਗੇ ਚਲੋ ਜਾ ਲੰਦਪੂਆ ਜੀ ਇਹਨਾਂ ਨੂੰ 10 ਦਿਨ ਦੀ ਛੁੱਟੀ ਲਈ ਜਾ ਲੰਦਪੂਆ ਜੀ ਹੁਣ ਇਹਨਾਂ ਨੂੰ ਚਲੋ ਠੀਕ ਹੈ ਓਕੇ ਜੀ ਕੀ ਆਖਣੇ ਸੌਰੀ ਕਾਈ ਕੋ ਚਲੋ ਠੀਕ ਹੈ ਭਾਈ ਠੀਕ ਹੈ ਓਕੇ ਜੀ ਓਕੇ ਆ ਵੀਰ ਆਏ ਸੀ ਆਪਣੇ ਤੇ ਇਹਨਾਂ ਨੂੰ ਆਪਾਂ ਚੱਲੇ ਆ ਤੋਰਨ ਪਾਪਾ ਹੀ ਨਾਲ ਚੱਲੇ ਆ ਅੱਛਾ ਹੁਣ ਉੱਤਰਾਂਗੇ ਚਲੋ ਠੀਕ ਹੈ ਧਿਆਨ ਨਾ ਜਾਏ ਚੰਗਾ ਹਰ ਬਾਏ ਬਾਏ ਆ ਨਾਲ ਭਾਲੋ ਮੁੰਡੇ ਨੂੰ ਉਹ ਪਰਲੇ ਪਾਸੇ ਬਹਿ ਗਿਆ ਪਰਲੇ ਪਾਸੇ ਸਾਰਿਆਂ ਤੇ ਇਧਰ ਕੋ ਆਇੜਾ ਹੋਰ ਆਇ ਜਿਹੜਾ ਆਪਾਂ ਨਿੱਕੇਂਦੇ ਜਾਂਦੇ ਨੇ ਹਾਂ ਤੇ ਸਾਹਮਣੇ ਨਹਿਰ ਦੀ ਦੀਂਦੀ ਸੀ ਤੇ ਹੁਣ ਨਹੀਂ ਮੈਨੂੰ ਨਹੀਂ ਲੱਗਦਾ ਇੱਥੋਂ ਕਿਤੇ ਰਾਹ ਹੋਊਗਾ ਕੋਈ ਨਾ ਕੋਈ ਤੇ ਬਾਕੀ ਫੇਰ ਵੀ ਲੱਭਦੇ ਹਾਂ ਰਾਹ ਰੂ ਜੇ ਲੱਭਦਾ ਉਹਦੇ ਉਹ ਜਿਵੇਂ ਕੋਈ ਦਰੋ ਤਮ ਨਹਿਰ ਵਖਾਮ ਗਾੜੀ ਗਾੜੀ ਰਾਣੀ ਦਾ ਪਰ ਆਲੀ ਮਿੱਤਰੋ ਨਹਿਰ ਇੱਥੇ ਮਿਲਦਾ ਵੀ ਇਹੜਾ ਡੰਗਰ ਆ ਉਹ ਬੰਦ ਏ ਜੇ ਵੀ ਤੇ ਨਹਿਰ ਆ ਗਈ ਏ ਸਾਹਮਣੇ ਓਏ ਤੁਸੀਂ ਕਦੀ ਆਏ ਸੀ ਇੱਥੇ ਨੂੰ ਨਾ ਨਾ ਜੀ ਨਾ ਥੱਲੇ ਜਾ ਕੇ ਦੇਖੀਂ ਨਹੀਂ ਨਹੀਂ ਥੱਲੇ ਨਹੀਂ ਆਣਾ ਤੇ ਲੋ ਜੀ ਆ ਆਪਣਾ ਆ ਗਿਆ ਵਾ ਟੱਬਰ ਸਾਰਾ ਬੈਠਾ ਵਾ ਆ ਪੂਆ ਜੀ ਆ ਆ ਦੀਦੀ ਆ ਔਰ ਪਰਲੇ ਪਾਸੇ ਪੂਆ ਦੀ ਕੁੜੀ ਆ ਔਰ ਮੁੰਡਾ ਉਹਨੂੰ ਤੇ ਤੁਸੀਂ ਵੇਖਿਆ ਹੀ ਆ ਸਵੇਰੇ ਤੇ ਆ ਵੀ ਬੂਆ ਜੀ ਤੇ ਉਹ ਚਾਚੀ ਜੀ ਹੁਣੀ ਆਏ ਆ ਸਰਸੇ ਸਾਰ ਲਉ ਬੜੀ ਦੂਰੋਂ ਆਏ ਵਿਚਾਰੇ ਨਹੀਂ ਹੈਗੇ ਇਧਰ ਦੇ ਹੀ ਆ ਹੈਗੇ ਇਧਰ ਦੇ ਹੀ ਆ ਸਾਰੇ ਪਿੰਡੇ ਹੀ ਆ ਹਾਂ ਸਾਰੇ ਪਿੰਡੇ ਹੀ ਆ ਤੇ ਉਹ ਤਾਈ ਜੀ ਆ ਮੰਮੀ ਦੇ ਆ ਆ ਮੁੱਢ ਬੈਠੇ ਸਾਡੇ ਦਾਦੀ ਮੇਰੀ ਬੀਬੀ ਮੇਰੀ ਇਹ ਬੂਆ ਦੇ ਨਾਲ ਤੇ ਬਾਕੀ ਪਹਿਲਾਂ ਥੋੜਾ ਜਿਹਾ ਮਾਹੌਲ ਜਿਹੜਾ ਸੀ ਮੇਲੇ ਦਾ ਜਿਆਦਾ ਵਧੀਆ ਹੁੰਦਾ ਹੁੰਦਾ ਸੀ ਤੇ ਹੁਣ ਥੋੜਾ ਜਿਹਾ ਜੀਆਂ ਦੀ ਕਮੀ ਨਾ ਜੀਆਂ ਦੀ ਕਮੀ ਹੋ ਗਈ ਬਾਕੀ ਫਿਰ ਵੀ ਅਜੇ ਵੀ ਰੌਣਕ ਲੱਗੀ ਆ ਵਧੀਆ ਤੇ ਬਾਕੀ ਇਹ ਸਾਰੇ ਬਾਹਰ ਵਾਲੇ ਭੈਣ ਭਰਾ ਜਿਹੜੇ ਆਪਣੇ ਵੇਖਣਦੇ ਆ ਉਹਨਾਂ ਨੂੰ ਬੜਾ ਵਧੀਆ ਲੱਗਣਦੇ ਆ ਵਲੌਗ ਕੀ ਜਿਹੜਾ ਇਹ ਵੇਖ ਕੇ ਖੁਸ਼ ਹੁੰਦੇ ਤੇ ਹੁਣ ਤੁਹਾਨੂੰ ਪਾ ਦੇਗਾ ਇਹ ਵਲੌਗ ਹਾਂਜੀ ਹਾਂਜੀ ਇਹ ਤੁਹਾਨੂੰ ਮੈਂ ਸੈਂਡ ਕਰ ਦੂੰ ਸਾਰਾ ਬਣਾ ਕੇ ਮੈਨੂੰ ਕਹਿਆ ਕਰੀ ਰੋਜ਼ ਨਹੀਂ ਹਜੇ ਨਹੀਂ ਨਾ ਮੈਨੂੰ YouTube ਤੇ ਮੈਨੂੰ ਗੱਲ ਸੇਵ ਕਰਵਾਉਂਦਾ ਹੁੰਦਾ ਹੈ ਇਹ ਵੀਡੀਓ ਸਾਰੀ ਮੈਨੂੰ ਤੁਸੀਂ ਵੇਖਣਾ ਹਾਂ ਮਣਕੇ ਤਸੀਂ ਉਹ ਮੇਰੀ ਵਾਹ ਲੈਣਾ ਵਿੱਚ ਮੋੜ ਮੋਟਾ ਚਾਚੀ ਗਈ ਆ ਹਾਂ ਗਈ ਚਾਚੀ ਦੇ ਆ ਮੇਰੇ ਚਾਚੀ ਜੀ ਦੇ ਨਹੀਂ ਗੱਲ ਵੀ ਸਹੀ ਆ ਆ ਮੇਰੇ ਚਾਚੀ ਜੀ ਦੇ ਕੋਈ ਨਹੀਂ ਬਿਲਦੀ ਆ ਮੇਰੇ ਚਾਚੀ ਜੀ ਆ ਮੇਰੇ ਚਾਚੀ ਜੀ ਆਪਣਾ ਅੱਜ ਦਾ ਜਿਹੜਾ ਵਾ ਵਲੌਗ ਤੇ ਬਾਕੀ ਬਹੁਤ ਵਧੀਆ ਲੱਗਾ ਆਪਾਂ ਮੇਲਾ ਵੇਖ ਲਿਆ ਬਹੁਤ ਸੋਹਣਾ ਮੇਲਾ ਤੇ ਬਹੁਤ ਸੋਹਣਾ ਮੇਲਾ ਰਿਹਾ ਵਾ ਹੈ ਮੇਰੀ ਮਨਪਸੰਦ ਤੇ ਸੋਹੇ ਸੋਹੇ ਮੇਲਾ ਰਿਹਾ ਵਾ ਸੋਹੇ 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 ਰਿਹਾ ਪਤਾ ਨਹੀਂ ਲੱਗ ਰਿਹਾ ਇਹ ਬਹੁਤ ਵਧੀਆ ਲੱਗਾ ਜੀ ਓਕੇ ਓਕੇ ਜਗ੍ਹਾ ਹੀ ਮਿਲਦੇ ਆਪਾਂ ਅਗਲੇ ਵਲੌਗ ਚ ਬਾਏ ਬਾਏ